ਪਸਤ ਕਾਰਜਕ ਸਾਥੀਓ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੈ ਪੀਮ ਜੈ ਦੇਸ਼ ਪੰਜਾਬ ਮੁੱਤਾ ਬਹੁਤ ਮਗਿਆ ਗਿਆ ਰਾਜਾ ਬਣੇ ਕਾਂਗਰਸ ਦਾ ਸੁਭਾ ਪ੍ਰਧਾਨ ਕਾਂਗਰਸ ਦਾ ਐਮਐਲਏ ਕਾਂਗਰਸ ਦਾ ਜੂਸ ਦਾ ਨੈਸ਼ਨਲ ਦਾ ਬਹੁਤ ਵੱਡਾ ਅਗੂ ਰਿਹਾ ਗਿਆ ਉਹ ਵਿਅਕਤੀ ਨੇ ਜੋ ਕੁਝ ਉਹਦੇ ਅੰਦਰ ਜਾਤ ਪਾਤ ਦਾ ਹੰਕਾਰ ਉਸ ਹੰਕਾਰ ਨੂੰ ਦੀ ਥੋੜੀ ਜਿਹੀ ਉਹਦੇ ਝਲਕ ਵਿਖਾਈ ਹੈ ਹੁਣ ਜੇ ਆਪਾਂ ਕਰੀਏ ਕਿ ਰਾਜਾ ਬਣੇਗਾ ਰਾਜਾ ਬਣ ਕਿਸ ਪਾਰਟੀ ਦਾ ਪ੍ਰਧਾਨ ਹੈ ਸੂਬਾ ਪ੍ਰਧਾਨ ਕਾਂਗਰਸ ਦਾ ਬਈ ਹਾਲੇ ਤਾਂ ਥੋੜੀ ਬਹੁਤ ਹੀ ਲੰਮਾ ਸਮਾਂ ਤਾਂ ਹੋਇਆ ਨਹੀਂ ਆ ਥੋੜੀ ਬਾਈ ਦੀ ਗੱਲ ਆ 21 ਦੀ ਗੱਲ ਐ ਜਦੋਂ ਪੰਜਾਬ ਦਾ ਮੁੱਖ ਮੰਤਰੀ ਕਾਂਗਰਸ ਦੇ ਚਰਨਜੀਤ ਸਿੰਘ ਚੰਨੀ ਇੱਕ ਦਲਤ ਨੂੰ ਬਣਾਇਆ ਤਾਂ ਕਾਂਗਰਸ ਦੇ ਵੱਡੇ ਆਗੂ ਆਗੂਆਂ ਨੇ ਰਾਜਾ ਬੜਿੰਗ ਤੋਂ ਵੀ ਮਾਰੀ ਤਿੱਖੀ ਪੱਦੀ ਜਾਤ ਪਾਤ ਦੇ ਹੰਕਾਰ ਵਾਲੀ ਸ਼ਬਦਾਵਲੀ ਦਾ ਇਸਤੇਮਾਲ ਕੀਤਾ ਸੀ ਜਾਣਦੇ ਹੋਵੋਗੇ ਬਨਰਾਮ ਜਖੜ ਨੂੰ ਜਿਹਦਾ ਪਿਓ ਸਪੀਕਰ ਰਿਹਾ ਇੰਡੀਆ ਦਾ ਹਨਾ ਆਪ ਵੀ ਕਈ ਵਾਰੀ ਮੰਤਰੀ ਆ ਉਹ ਉਸ ਵੇਲੇ ਸੂਬਾ ਪ੍ਰਧਾਨ ਸੀ ਆ ਜਾਣਦੇ ਹੋਵੋਗੇ ਬਾਜਬੇ ਨੂੰ ਇਹ ਕਹਿੰਦੇ ਸੀ ਪੈਰ ਦੀ ਜੁੱਤੀ ਸਿਰ ਤੇ ਨਹੀਂ ਰੱਖੀ ਦੀ ਸਿਰ ਤੇ ਨਹੀਂ ਬਿਠਾਈ ਦੀ ਬੰਦੇ ਦੀ ਔਕਾਤ ਮੁਤਾਬਕ ਕਹਿੰਦੇ ਸੀ ਸੀਟ ਦੇਈ ਦੀ ਇਹ ਸ਼ਬਦ ਵਰਤੇ ਸੀ ਇਹਨਾਂ ਲੋਕਾਂ ਨੇ ਫਿਰ ਮੈਂ ਉਸੇ ਕਾਂਗਰਸ ਦੀ ਗੱਲ ਕਰ ਰਿਹਾ ਜਿਸ ਕਾਂਗਰਸ ਦਾ ਪ੍ਰਧਾਨ ਹੈ ਸਾਰੇ ਬਾਬਾ ਸਾਹਿਬ ਡਾਕਟਰ ਅੰਬੇਡਕਰ ਦਾ ਜ਼ਿੰਦਗੀ ਪਰ ਜੇ ਕਿਸੇ ਨੇ ਵਿਰੋਧ ਕੀਤਾ ਗਰੀਬਾਂ ਲਈ ਉਹਨਾਂ ਦੇ ਸੰਘਰਸ਼ ਦਾ ਉਹਨਾਂ ਦੀ ਸਾਰੀ ਜ਼ਿੰਦਗੀ ਜੇ ਕਿਸੇ ਨੇ ਵਿਰੋਧ ਕੀਤਾ ਤਾਂ ਉਹ ਕਾਂਗਰਸ ਪਾਰਟੀ ਸੀ ਇਹ ਕਾਂਗਰਸ ਪਾਰਟੀ ਦਾ ਖਾਸਾ ਹੈ ਮਤਲਬ ਕਾਂਗਰਸ ਪਾਰਟੀ ਜਿਨ੍ਹਾਂ ਨੇ ਆਰਐਸਐਸ ਦੀ ਤਰ੍ਹਾਂ ਭਾਜਪਾ ਦੀ ਤਰ੍ਹਾਂ ਬਾਕੀਆਂ ਦੀ ਤਰ੍ਹਾਂ ਦਲਤਾਂ ਨੂੰ ਹਮੇਸ਼ਾ ਥੱਲੇ ਰੱਖਿਆ ਪੈਰ ਦੀ ਜੁੱਤੀ ਸਮਝਿਆ ਇਹ ਕਾਂਗਰਸ ਵੀ ਉਸੇ ਤਰ੍ਹਾਂ ਦੀ ਹੈ ਤੇ ਉਸੇ ਕਾਂਗਰਸ ਦਾ ਪ੍ਰਧਾਨ ਉਹ ਤਾਂ ਆਪਦੀ ਵਿਰਾਸਤ ਅੱਗੇ ਧੋੜ ਰਿਆ ਜਾਤੀ ਪੱਤੀ ਹੰਕਾਰ ਦੀ ਮਨੂ ਦੇ ਚੇਲੇ ਹੋਣ ਦੀ ਮਨੁਸਿਵਰਤੀ ਦੇ ਭਗਤ ਹੋਣ ਦੀ ਤੇ ਇਹ ਉਹੀ ਗੱਲ ਵਿੱਚ ਹੈ ਨਾ ਜਿਨ੍ਹਾਂ ਨੇ 1984 ਦੇ ਵਿੱਚ ਬਲੂ ਸਰਪ੍ਰੈਸ਼ਨ ਕਰਵਾਇਆ ਤੜਾ ਤੜ ਹਜ਼ਾਰਾਂ ਲੱਖਾਂ ਦੀ ਤਾਦਾਦ ਦੇ ਵਿੱਚ ਸਿੱਖ ਨੌਜਵਾਨਾਂ ਦਾ ਕਤਲੇਆਮ ਹੋਇਆ ਜਦੋਂ ਸਿੰਘਾਂ ਨੇ ਬਦਲਾ ਲਿਆ ਆ ਜਿਹੜਾ ਨਵੰਬਰ 1st ਵੀਕ ਚੱਲ ਰਿਹਾ ਇਹ ਹਫਤਾ ਪੂਰੇ ਦੇਸ਼ ਦੇ ਵਿੱਚ ਸਿੱਖਾਂ ਦਾ ਦੀ ਕਤਲੋਗਾਰਤਰਾ ਹਫਤਾ ਲੋਕੀ ਦੰਗੀ ਕਹਿ ਦਿੰਦੇ ਆ ਕਿਵੇਂ ਦੰਗੇ ਹੋਗੇ ਦੰਗੇ ਤਾਂ ਦੋ ਤੀਰ ਲੜਦੀਆਂ ਤਾਂ ਹੁੰਦੇ ਆ ਇਹ ਤਾਂ ਸ਼ਰੀਆਮ ਕਤਰੀਆਮ ਹੋਇਆ ਨਵੰਬਰ ਦੇ ਪਹਿਲੇ ਹਫਤੇ 84 ਦੇ ਵਿੱਚ ਪੂਰੇ ਦੇਸ਼ ਦੇ ਵਿੱਚ ਸਿੱਖਾਂ ਦੇ ਗਲਾਂ 'ਚ ਟਾਇਰ ਪਾ ਕੇ ਛੜਤੇ ਉਸੇ ਕਾਂਗਰਸ ਦਾ ਨੁਮਾਇੰਦਾ ਇਹਨਾਂ ਤੋਂ ਕੁਰਸੀਆਂ ਦਸਦੀਆਂ ਨਾ ਹੀ ਲੋਕ ਗੁਰੂ ਦੇ ਆ ਨਾ ਹੀ ਲੋਕ ਲੋਕਾਂ ਦੇ ਆ ਹੁਣ ਜਦੋਂ ਬਾਬਾ ਸਾਹਿਬ ਡਾਕਟਰ ਅੰਬੇਡਕਰ ਦਾ ਵਿਰੋਧ ਹੁੰਦਾ ਸੀ ਤਾਂ ਉਦੋਂ ਕਾਂਗਰਸ ਦੇ ਵਿੱਚ ਇੱਕ ਹੱਥ ਕਿਹਨਾਂ ਦੇ ਸਿਰ ਤੇ ਫੇਰਿਆ ਜਾਂਦਾ ਸੀ ਜਗਜੀਵਨ ਰਾਮ ਵਰਗੇ ਟੋਲਿਆਂ ਦੇ ਉਸ ਜਗਜੀਵਨ ਰਾਮ ਵਰਗੇ ਜਿਹਨਾਂ ਨੂੰ ਪਤਾ ਸੀ ਕਿ ਦਲਤਾਂ ਨੂੰ ਗੁੰਮਰਾ ਕਰਨਾ ਡਾਕਟਰ ਮਿਤਕਰ ਦਾ ਵਿਰੋਧ ਕਰਨਾ ਦਲਤਾਂ ਦਾ ਨੁਕਸਾਨ ਕਰਨਾ ਉਹਨਾਂ ਨੂੰ ਇਹ ਹਮੇਸ਼ਾ ਸਿਜਾ ਕੇ ਰੱਖਦੇ ਆ ਜੇ ਹੁਣ ਕਹੀਏ ਸਾਨੂੰ ਬੂਟਾ ਸਿੰਘ ਦਾ ਨਿੱਜੀ 헤ਜਿਆ ਬਈ ਸਾਨੂੰ ਨਿੱਜੀ 헤ਜ ਕੋਈ ਨਹੀਂ ਬੁੱਟਾ ਸਿੰਘ ਨੇ ਸਮਾਜ ਦਾ ਕੁਝ ਨਹੀਂ ਸਵਾਰਿਆ। ਨਾ ਬਾਬੂ ਜਗਜੀਵਨ ਰਾਮ ਵਰਗਿਆਂ ਨੇ ਸਵਾਰਿਆ। ਸਮਾਜ ਦਾ ਨਹੀਂ ਸਵਾਰਿਆ। ਪਰ ਉਹ ਸਾਡੇ ਸਮਾਜ 'ਚ ਜੰਮੇ ਆ ਉਹਨਾਂ ਦੀ ਉਦਾਹਰਣ ਦੇ ਕੇ ਸਾਡੇ ਸਮਾਜ ਦੀ ਬੇਇੱਜ਼ਤੀ ਕੀਤੀ ਗਈ ਹੈ। ਉਹ ਦੁਖਦੀ ਹੈ ਸਾਨੂੰ। ਸਾਨੂੰ ਉਹ ਦੁਖਦੀ ਹੈ ਤੇ ਕਾਂਗਰਸ ਜਮਾਤ ਕਿਹੋ ਜੀ ਆ ਜਿਨੇ ਦੇਸ਼ ਦੇ ਵਿੱਚ ਰਾਜ ਜੇ ਕੀਤਾ ਇੰਨਾ ਸਮਾਂ ਤਾਂ ਸਾਡੀਆਂ ਦਲਤਾਂਆਂ ਜਿਨ੍ਹਾਂ ਨੂੰ ਇਹ ਕਾਲੇ ਕਹਿੰਦੇ ਆ ਜਿਨ੍ਹਾਂ ਨੂੰ ਮੱਝ ਵੀ ਕਹਿੰਦੇ ਆ ਜਿਨ੍ਹਾਂ ਨੂੰ ਚੂੜੇ ਚ ਮਾਰ ਕਹਿੰਦੇ ਆ ਇਹਨਾਂ ਦੀਆਂ ਵੋਟਾਂ ਦੀ ਸੱਤੇ ਕਰਕੇ ਜਦੋਂ ਹੁਣ ਇਹਨਾਂ ਨੇ ਮਾਰਿਆ ਜਾ ਪਾਸਾ ਵਟਿਆ ਤੇ ਕਾਂਗਰਸ ਮੁੱਦੇ ਮੂੰਹ ਸੋਈ ਜਾਤ ਹੰਕਾਰੀ ਜਿਹੜੇ ਆ ਨਾ ਇਹ ਇਹਨਾਂ ਦੀ ਧਮਾਕਾ ਚੋ ਜਾਂਦਾ ਨਹੀਂ ਸਿੱਖ ਤਾਂ ਐਵੇਂ ਪੱਗਾਂ ਚ ਸਿਰਫ ਸਾਈ ਫਿਰਦੇ ਆ ਅਸਲ ਵਿੱਚ ਤਾਂ ਮਨੂ ਦੇ ਚੇਲੇ ਆ ਇਹਨਾਂ ਨੂੰ ਤਿਲਕ ਲਾ ਕੇ ਘੁਮਣਾ ਚਾਹੀਦਾ ਇਹਨਾਂ ਨੂੰ ਹਰ ਰੋਜ਼ ਸਵੇਰੇ ਸਵੇਰੇ ਤਿਲਕ ਲਾਉਣਾ ਚਾਹੀਦਾ ਉਹ ਕਿਹ ਗੰਗਾ ਦੀ ਤਿਲਕਾ ਉਲੋਣੀ ਚਾਹੀਦੀ ਹੈ ਲੋਕਾਂ ਨੂੰ ਅਸਲੀਅਤ ਦੱਸਣੀ ਚਾਹੀਦੀ ਹੈ ਭਾਈ ਅਸੀਂ ਅੰਦਰੋਂ ਤਾਂ ਮਨੁਵਾਦੀ ਆ ਅਸੀਂ ਤਾਂ ਮਨੂ ਦੇ ਚੇਲੇ ਆ ਪੱਗ ਤਾਂ ਅਸੀਂ ਬੋਟਾ-ਵੋਟਾ ਲੈਣ ਲਈ ਪੰਜਾਬ 'ਚ ਫਿਰਦੇ ਆ ਤਾਂ ਬੰਨੀ ਫਿਰਦੇ ਆ ਇਦਾਂ ਦੀ ਬਹੁਤ ਕਤੀੜ ਤੁਰੀ ਫਿਰਦੀ ਆ ਕਤੀੜ ਜਿਨ੍ਹਾਂ ਦੇ ਮੈਨ ਰੋਮ-ਰੋਮ ਵਿੱਚ ਫਸਿਆ ਪਿਆ ਮਨੁਵਾਦ ਚਾਹੀਓ ਗੁਰੂ ਘਰ ਮੱਥਾ ਟੇਕੀ ਜਾਣ ਚਾਹੀਏ ਮੰਦਰ ਟੇਕੀ ਜਾਣ ਚਾਹੀਏ ਮਸਜਿਦ ਜਾਈ ਜਾਣ ਚਾਹੀਏ ਚਰਚ ਵਿੱਚ ਜਾਈ ਜਾਣਾ ਪਰ ਇਹਨਾਂ ਦੀ ਜਾਤਾਂ ਪਾਤਾਂ ਇਹਨਾਂ ਤੋਂ ਨਿਕਲਦੀਆਂ ਨਹੀਂ ਇਹ ਮਨੂ ਨੇ ਇਹਨਾਂ ਦੇ ਖੂਨ ਚਵਾੜਦੀਆਂ ਠੀਕ ਹੈ ਇਸ ਕਰਕੇ ਵੀ ਅਸੀਂ ਜੇ ਪੀ ਯੂਨਾਈਟਿਡ ਬੋਸ ਆਫ ਪੰਜਾਬ ਦੀ ਤਰਫੋਂ ਇਹਦੀ ਪਰਜੋਰ ਨਿੰਦਾ ਕਰਦੇ ਆ ਇਹ ਜਿਹੜਾ ਸਾਡੇ ਤੇ ਜਾਤੀ ਹਮਲਾ ਕੀਤਾ ਗਿਆ ਇਹਦੀ ਪਰਜੋਰ ਨਿੰਦਾ ਆ ਇੱਥੇ ਜਿਹੜੀ ਐਫ ਆਈ ਆਰ ਹੋਣੀ ਚਾਹੀਦੀ ਆ ਚੱਲਣਾ ਚਾਹੀਦਾ ਆ ਉਦਾਹਰਨ ਬਣੇ ਕਿ ਜਿਹੜਾ ਮੰਦਾ ਬੋਲੇਗਾ ਉਹ ਫਿਰ ਨਤੀਜਿਆਂ ਦਾ ਵੀ ਸਾਹਮਣਾ ਕਰੇਗਾ ਕਿਸੇ ਕਿਸੇ ਸਾਡੇ ਸਾળા ਲਾਣਾ ਅਣਖ ਜਾਗ ਜਾਵੇ ਇਹੋ ਜਿਹੇ ਜਿਹੜੀ ਜਾਤੀਕ ਮੰਡ ਲਈ ਖੜਦੇ ਆ ਇਹਨਾਂ ਦੀ ਜਮਾਨਤ ਤਾਂ ਜਬਤ ਕਰਾ ਦਿਓ ਇਹ ਜਿਹੜੇ غرੂਰ ਚ ਤੁਰੇ ਫਿਰਦੇ ਆ ਜਿਸ ਕੁਰਸੀ ਦਾ غرੂਰ ਆ ਕੁਰਸੀ ਵੀ ਤਾਂ ਗਰੀਬਾਂ ਨੇ ਦਿੱਤੀ ਹੋਈ ਐ ਤੇ ਜੇ ਗਰੀਬਾਂ ਨੂੰ ਸ਼ਰਮ ਆ ਜਵੇ ਜੇ ਗਰੀਬਾਂ ਦੀ ਅਣਖ ਜਾਗ ਜਾਵੇ ਤਾਂ ਫਿਰ ਖਿੱਚ ਲੋ ਯਾਰ ਕੁਰਸੀ ਦੀਆਂ ਲਪਤਾਂ ਨੂੰ ਬਿਲਕਦੇ ਫੈਨਗੇ ਮਾਰੇ ਮਾਰੇ ਫੈਨਗੇ ਜਿਹੜੀ ਚੱਕ ਚੱਕੀ ਨੱਕ ਗੱਲਾਂ ਕਰਦੇ ਆ ਤੁਹਾਡੇ ਪੈਰਾਂ 'ਚ ਆ ਕੇ ਬੈਠਣਗੇ ਇਦਾਂ ਦੇ ਹਾਲਾਤ ਪੈਦਾ ਕਰੋ ਬਾਬਾ ਸਾਹਿਬ ਡਾਕਟਰ ਅੰਬੇਡਕਰ ਦਾ ਜਿਹੜਾ ਸਮਾਜ ਬਸਦਾ ਇੱਥੇ ਜਾਗਰਤ ਹੋਣਾ ਪੈਣਾ ਹੈ ਤੇ ਨਾਲੇ ਆਪਣੇ ਲੀਡਰਾਂ ਦਾ ਵੀ ਖਿਆਲ ਰੱਖਣਾ ਪੈਣਾ ਹੈ ਵੀ ਭਾਈ ਇਹ ਕਿਹਦੇ ਇਸ਼ਾਰੇ ਤੇ ਬੋਲ ਰਹੇ ਆ ਕਿਹਦੇ ਇਸ਼ਾਰੇ ਤੇ ਚੁੱਪ ਕਰ ਜਾਂਦੇ ਆ ਠੀਕ ਹੈ ਨਾ ਜਿਵੇਂ ਅੱਜ ਕੱਲ ਰੌਲਾ ਪੈਂਦਾ ਹੀ ਆ ਬਈ ਦੁੱਖਾਂ ਦੀ ਦਲਤਾਂ ਦੇ ਦਰਦਾਂ ਤੇ ਮਾਇਆਵਤੀ ਨਹੀਂ ਬੋਲਦੀ ਕਿਉਂ ਨਹੀਂ ਬੋਲਦੀ ਯਾਰ ਇਹ ਤਾਂ ਸਮਝ ਲਓ ਕਿਉਂ ਨਹੀਂ ਬੋਲਦੀ ਇਹ ਤਾਂ ਸਮਝੋ ਇਹਦਾ ਸਮਝਣਾ ਬਹੁਤ ਜ਼ਰੂਰੀ ਆ ਇਸ ਕੱਪ ਦੇ ਦੀ ਉਹਨਾਂ ਦੇਖੇ ਜਾਗੇ ਕਿ ਇਹ ਦਲਤ ਹੈ ਮਾਇਆਬਦੀ ਦਲਤ ਹੈ ਬੁੱਢਾ ਸਿੰਘ ਦਲਤ ਹੈ ਜਗਜੀਤ ਨਾਮ ਦਲਤ ਹੈ ਇਸ ਕਾ ਕਿ ਨਹੀਂ ਖੇਜ ਜਾਗਣਾ ਚਾਹੀਦਾ ਹੈ ਜਾਗੇ ਕਿ ਇਹਨਾਂ ਨੇ ਸਮਾਜ ਲਈ ਕੀ ਕਰ ਰਹੇ ਨਹੀਂ ਬਹੁਤ ਧੰਨਵਾਦ